ਆ ਕੇ ਬੈਠੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਹੀ ਖੁਸ਼ੀ ਦੀ ਗੱਲ ਆ ਕਿ ਜੋ ਸੰਗਤਾਂ ਖਡੂਰ ਸਾਹਿਬ ਦੀਆਂ ਨੇ ਇੱਕ ਅੰਮ੍ਰਿਤਪਾਲ ਨੂੰ ਬੇਨਤੀ ਕੀਤੀ ਸੀ ਕਿ ਤੁਹਾਨੂੰ ਲੋਕ ਸਭਾ ਐਮਪੀ ਦੀ ਸੀਟ ਵਾਸਤੇ ਮੈਦਾਨ ਵਿੱਚ ਆਉਣਾ ਪਊਗਾ, ਸੋ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਵਾ। ਬਹੁਤ ਹੀ ਚੰਗੀ ਗੱਲ ਵਾ ਜਿਹੜਾ ਕਿ ਉਹਨਾਂ ਨੇ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਵਾ। ਸੋ ਪਹਿਲਾਂ ਵੀ ਬਹੁਤ ਬੁਲਾਰਿਆਂ ਨੇ ਕਿਹਾ ਵਾ ਕਿ ਹੁਣ ਅਕਾਲੀ ਦਲ ਨੂੰ ਚਾਹੀਦਾ ਵਾ ਕਿ ਆਪਣਾ ਉਮੀਦਵਾਰ ਨਾ ਖੜਾ ਕਰੇ, ਕਿਉਂਕਿ ਪਹਿਲਾਂ ਹੀ ਬਹੁਤ ਆਪਣੀ ਉਹ ਕਰ ਚੁੱਕੇ ਆ, ਜੋ ਕਿ ਸੰਗਤਾਂ ਬਹੁਤ ਉਹਨਾਂ ਤੋਂ ਨਾਰਾਜ਼ ਵਾ। ਇਸ ਚੀਜ਼ ਨਾਲ ਉਹਦੇ ਨਾਲ ਉਹਨਾਂ ਦਾ ਸੰਗਤਾਂ ਦੇ ਵਿੱਚ ਫਿਰ ਰੋਹ ਬਣੂਗਾ ਕਿ ਉਹ ਆਪਣਾ ਉਮੀਦਵਾਰ ਨਾ ਖੜਾ ਕਰਨ। ਸੋ ਭਾਈ ਸਿਮਰਨਜੀਤ ਸਿੰਘ ਜੀ ਮਾਨ, ਜੋ ਕਿ ਬਲੇਰ ਸਾਹਿਬ ਖੜੇ ਆ, ਉਹ ਵੀ ਵਾ- ਵਾਪਸ ਹੋ ਜਾਣ ਤੇ ਬਹੁਤ ਹੀ ਵਧੀਆ ਗੱਲ ਵਾ। ਬਾਕੀ ਮੈਦਾਨ ਦੇ ਵਿੱਚ ਕੋਈ ਅਗਲੇ ਬੰਨੇ ਵੀ ਟੀਮ ਹੋਵੇ ਤੇ ਫਿਰ ਹੀ ਵਧੀਆ ਲੱਗਦਾ ਵਾ। ਇਹ ਆਮ ਵਾਲਿਆਂ ਨੂੰ ਚਾਹੀਦਾ ਵਾ ਕਿ ਜਿਹੜਾ ਮਰਜ਼ੀ ਹੁਣ ਖਿਲਾਰਨਾ, ਪਤਾ ਹੋਣ ਲੱਗਣਾ ਵਾ ਕਿ ਅੰਮ੍ਰਿਤਪਾਲ ਕੀ ਆ ਤੇ ਤੁਸੀਂ ਕੀ ਆ। ਸੋ ਬਹੁਤ ਹੀ ਵਧੀਆ ਅੱਜ ਦਾ ਸੰਦੇਸ਼ਾ ਵਾ ਜੋ ਅੰਮ੍ਰਿਤਪਾਲ ਨੇ ਸੰਗਤਾਂ ਦਾ ਕਬੂਲ ਕੀਤਾ ਵਾ। ਸੋ ਇਸ ਗੱਲ ਤੇ ਬਹੁਤ ਹੀ ਖੁਸ਼ੀ ਦੀ ਗੱਲ ਆ। ਇਸ ਗੱਲ ਤੇ ਮੈਂ ਇੱਕ ਜੈਕਾਰਾ ਬੁਲਾਉਣਾ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।